ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਪੰਜ ਝੋਟੀਆਂ ਵਿਖਾਵਾਂਗੇ, ਤੋਕੜਾਂ, ਗੱਬਣਾਂ ਤੇ ਸੱਜਰਾਂ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਂਦੇ ਆ ਜਾਣਕਾਰੀ ਪਸ਼ੂਆਂ ਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਗੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ, ਕਰੀਏ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਤੀਜੇ ਨੂੰ ਗਾਂ ਸਾਢੇ ਪੰਜਾਂ ਤੋਂ ਛੇ ਮਹੀਨਿਆਂ ਦੇ ਵਿੱਚ, ਮੰਨ ਲਓ ਛੇਵਾਂ ਜਾਂਦਾ ਪਿਆ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਅੱਛਾ ਜੀ। ਅੱਛਾ ਜੀ।
ਤੇ ਇਸ ਟਾਈਮ ਤੇ ਇਹਦੇ ਕੋਲ ਮੰਨ ਲਓ ਛੇ ਲਾਲੇ ਸੱਤ ਕਿਲੋ ਦੁੱਧ ਤਿਆਰ ਆ ਪੂਰਾ। ਹੈਗਾ ਸੱਤ ਆ, ਆਪਾਂ ਛੇ ਕਰਕੇ ਦਵਾਂਗੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਜੈਡ ਬਲੈਕ ਆ ਗਈ ਆ ਤੇ ਛੇ ਮਹੀਨੇ, ਛੇਵਾਂ ਮਹੀਨਾ ਜਾਣ ਦਿਆ, ਪੰਜਾਂ ਦੀ ਚੈੱਕ ਪਾਸ ਆ।
ਤੇ ਛੇਵਾਂ ਮਹੀਨਾ ਇਹਨੂੰ ਮੰਨ ਲਓ ਜਾਣਦੇ ਆ ਜੇ। ਹਾਂਜੀ ਹਾਂਜੀ।
ਤੇ ਖੋਲਿਓ ਬਾਈ ਜੀ ਫਿਰ, ਖੋਲ ਦਿਓ।
ਖੋਲ ਕੇ ਵਿਖਾ ਦਿੰਦੇ ਆਪਾਂ।
ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ ਤੁਸੀਂ, ਐਨ ਜੈਡ ਬਲੈਕ ਆ ਗਈ ਆ। ਤੇ ਸੱਜਰ ਨੇ ਫਿਰ ਕਿੰਨਾ ਕੁ ਭਰਿਆ ਦੁੱਧ?
ਵੀਰ ਜੀ ਬਾਰਾਂ ਕੁ ਲੀਟਰ ਕਹਿੰਦੇ ਚੋਂਦੇ ਰਹੇ ਅਸੀਂ।
ਠੀਕ ਹੈ, ਠੀਕ ਹੈ। ਲਓ ਬਾਈ, ਸੱਜਰ ਨੇ ਬਾਰਾਂ ਲੀਟਰ ਦਾ ਦੁੱਧ ਭਰਿਆ ਵਾ।
ਆਈ ਨੂੰ
ਤੇ ਇਸ ਟਾਈਮ ਜਿਹੜੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਸੱਤ ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂਜੀ।
ਤੇ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਜੀ, ਕਰੋ ਚੈੱਕ ਜੀ।
ਬਾਕੀ ਬਾਡੀ ਲਾਈਨ ਦੀ ਵੀਰ ਜੀ, ਕੱਦ ਵਜਨ ਦੀ ਪੂਰੀ ਸੋਹਣੀ ਆ ਜਿੰਨੀ ਵੀ ਆ।
ਹਾਂਜੀ ਹਾਂਜੀ। ਲਓ ਬਾਈ ਜੀ, ਥਣ ਥੁਣ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ।
ਕਰੋ ਜੀ ਲਾਗੇ ਤੋਂ, ਐਨ ਫੁੱਟਬਾਲ ਵਾਂਗੂ ਬਣੀ ਪਈ ਆ। ਇਹ ਦੂਜੇ ਸੂਏ ਨੂੰ ਗੱਭਣ ਕਿ ਤੀਜੇ ਨੂੰ ਬਾਈ?
ਤੇ ਤੀਜੇ ਨੂੰ ਵੀਰ ਜੀ ਗੱਭਣ ਜੇ, ਦੂਜਾ ਸੂਈ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਤੀਜੇ ਸੂਏ ਨੂੰ ਗਾਂ ਗੱਭਣ ਆ ਤੇ ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ। ਚਲੋ ਵੀਰ ਜੀ ਬਹੁਤ ਸੋਹਣਾ ਲੱਗਾ ਆ ਕੇ ਮਹੀਂ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਥੁਣ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ।
ਹਾਂਜੀ।
ਕਰ ਮੜੀ ਐ ਨੂੰ। ਹਾਂਜੀ ਵੀਰ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ, ਥਣ ਥੁਣ ਬਹੁਤ ਚੰਗਾ ਗਿੱਠ ਗਿੱਠ ਤੇ ਲੱਗਾ ਵਾ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਤੁਹਾਨੂੰ ਪਤਾ ਆਪਣੇ ਨਿੱਕੇ ਨਿੱਕੇ ਹੀ ਹੁੰਦੇ ਆ।
ਹਾਂਜੀ
ਪਰਸੋਂ ਆਪਾਂ ਮਾਲ ਪਾਇਆ ਵਾ, ਮੰਨ ਲਓ ਇਹ ਦਸ ਗਿਆਰਾਂ ਡੰਗਰ ਦੇ ਹਿਸਾਬ ਨਾਲ, ਤੇ ਇੱਕੇ ਦਿਨ 'ਚ ਹੀ ਸੇਲ ਹੋ ਗਏ ਆ।
ਹਾਂਜੀ ਹਾਂਜੀ।
ਭਾਅ ਨਿੱਕਾ ਹੋਵੇ ਤੇ ਵੀਰ ਜੀ ਹਰ ਕੋਈ ਖਰੀਦਣ ਵਾਲਾ, ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਹਾਂਜੀ
ਤੇ ਜੇ ਆਪਾਂ ਮੰਨ ਲਓ ਵੀ ਸੱਠ ਹਜ਼ਾਰ ਵਾਲੀ ਚੀਜ਼ ਲੱਖ ਦੀ ਪਾ ਦੇਣੀ ਤੇ ਉਹ ਕਿੱਥੋਂ ਵਿਕਣੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ। ਡੰਗਰ ਦੇ ਹਿਸਾਬ ਨਾਲ ਆਪਾਂ ਜਿੰਨਾ ਮੰਨ ਲਓ ਵੀ ਰਲਦਾ ਮਿਲਦਾ ਪਾਵਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ।
ਇਹਦਾ ਵੀਰ ਜੀ ਮੁੱਲ ਕਰਾਉਣ ਨੂੰ ਤੇ ਭਾਵੇਂ ਆਪਾਂ ਸੱਤਰ ਕਰ ਲਈਏ, ਪੈਂਹਠ ਕਰ ਲਈਏ, ਜਿਹੜੀ ਹਾਂ ਨਾ ਹੀ ਆ ਨਾ ਪਚਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਕਰਨੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਤੇ ਦੂਜੇ ਬਾਰੇ ਦੱਸਦੇ ਹਾਂ ਬਾਅਦ ਚ ਆਪਾਂ। ਤੇ ਬਾਈ ਜੀ, ਇੱਕ ਨਾ ਵੀਰ ਭਰਾਵਾਂ ਦੇ ਦੋ ਘਰ ਫੋਨ ਆਏ ਸੀ ਕਿ ਬਾਈ ਜੀ ਵਿਊ ਤੁਹਾਡੇ ਥੋੜ੍ਹੇ ਜਿਹੇ ਘੱਟ ਹੁੰਦੇ ਆ, ਤੇ ਬਾਕੀ ਆਪਾਂ ਉਹਨਾਂ ਨੂੰ ਵੀਰ ਭਰਾਵਾਂ ਨੂੰ ਜਾਣਕਾਰੀ ਦੇਣੀ ਆ ਕਿ ਵਿਊ ਸਾਡੇ ਜਿੰਨੇ ਵੀ ਹੈਗੇ ਬਿਲਕੁਲ ਜੈਨੂਅਨ ਨੇ।
ਹਾਂਜੀ
ਸਾਰੇ ਵੀਰ ਭਰਾਵਾਂ ਨੇ ਜਿੰਨੇ ਨੇ ਪਸ਼ੂ ਖਰੀਦਣਾ, ਮਾਲ ਖਰੀਦਣਾ, ਉਹਨਾਂ ਹੀ ਕੀਤਾ ਆਪਾਂ ਨੇ ਚੈਨਲ ਨੂੰ ਸਬਸਕ੍ਰਾਈਬਰ।
ਹਾਂਜੀ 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 ਹਾਂਜੀ।
ਤੇ ਵਿਊ ਭਾਵੇਂ ਦੋ ਸੌ ਹੀ ਹੋਇਆ ਹੋਵੇ ਤੇ ਮਾਲ ਬਾਈ ਜੀ ਜੇ ਚੰਗਾ ਹੋਵੇ ਤੇ ਬਿਲਕੁਲ ਵਿਕ ਜਾਂਦਾ ਵਾ।
ਮੈਂ ਨਾ ਵੀਰ ਜੀ ਭਾਵੇਂ ਜਿੰਨਾ ਮਰਜ਼ੀ ਵਿਊ, ਭਾਵੇਂ ਦੋ ਸੌ ਤੇ ਭਾਵੇਂ ਡੇਢ ਸੌ ਤੇ ਭਾਵੇਂ ਢਾਈ ਸੌ ਆ ਨਾ, ਮਾਲ ਗਾੜੀ ਸਾਫ ਸੁਥਰਾ ਨਾ ਆਪਣਾ, ਤੇ ਹਰ ਕੋਈ ਵੀਰ ਭਰਾ ਖਰੀਦਣ ਵਾਲਾ।
ਹਾਂਜੀ ਹਾਂਜੀ।
ਜੇ ਦੋ ਸੌ ਬੰਦੇ ਨੇ ਮੰਨ ਲਓ ਵੀ ਮੰਨ ਲਓ ਵੇਖ ਲਈ ਵੀਡੀਓ ਤੇ ਵਿੱਚੋਂ ਦਸਾਂ ਪੰਜਾਂ ਜਾਣਿਆਂ ਨੇ ਲੈ ਲਈ ਤੇ ਆਪੇ ਮਾਲ ਸੇਲ ਹੋ ਜਾਂਦਾ।
ਠੀਕ ਹੈ। ਨਹੀਂ, ਬਿਲਕੁਲ ਬਿਲਕੁਲ। ਇਹ ਨਾ ਅਸੀਂ ਆਪਣੇ ਮਤਲਬ ਅੱਖੀਂ ਪਰਖਿਆ ਵਾ ਵੀ ਚਾਰ ਪੰਜ ਵਿਊ ਹੋਇਆ ਵਾ ਤੇ ਮਾਲ ਵਿਕ ਜਾਂਦਾ ਜੀ ਕਿਸੇ ਵੇਲੇ, ਹਨਾ?
ਹਾਂਜੀ ਅੱਖੀਆਂ ਪਰ ਮਾਲ ਵਿਕ ਜਾਂਦਾ ਵੀਰ ਜੀ, ਦੋ ਸੌ ਤਿੰਨ ਸੌ ਤੇ ਮੰਨ ਲਓ ਮਾਲ ਵਿਕ ਜਾਂਦਾ, ਮੁੜ ਕੇ ਵੀਡੀਓ ਚੱਲਣ ਨੂੰ ਭਾਵੇਂ ਛੇ ਛੇ ਸੱਤ ਸੱਤ ਹਜ਼ਾਰ ਚੱਲ ਜੇ।
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਤੇ ਉਹ ਮੈਸੇਜ ਆਪਾਂ ਤਾਂ ਵੀਰ ਭਰਾਵਾਂ ਤੱਕ ਪਹੁੰਚਾਇਆ ਵਾ।
ਤੇ ਹਾਂਜੀ, ਬਾਕੀ ਇਹ ਵੀ ਮਾਲ ਗਾੜੀ ਚੰਗਾ ਹੋਣਾ ਚਾਹੀਦਾ, ਇਹ ਮਾਲ ਤੇ ਡਿਪੈਂਡ ਕਰਦਾ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਹਾਂਜੀ, ਤੇ ਹਰ ਕੋਈ ਵੀਰ ਭਰਾ ਜਿਹੜਾ ਵੀ ਵੇਖਣ ਵਾਲਾ ਬੈਠਾ, ਉਹ ਇੰਨਾ ਤੇ ਟਾਈਮ ਤੁਹਾਡੇ ਕੋਲ ਤੁਹਾਨੂੰ ਵੀ ਪਤਾ ਵੀ ਨਹੀਂ ਉਹਨਾਂ ਕੋਲ, ਉਹਨਾਂ ਅਕਸਰ ਮਾਲ ਖਰੀਦਣਾ ਤੇ ਟਾਈਮ ਕੱਢ ਕੇ ਵੀਡੀਓ ਵੇਂਹਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ। ਤੇ ਹੁਣ ਦੱਸਿਓ ਦੂਜੇ ਨੰਬਰ ਤੇ ਜਿਹੜੀ ਝੋਟੀ, ਇਹਦੇ ਬਾਰੇ ਦੱਸਿਓ ਹੁਣ ਜਾਣਕਾਰੀ ਦਈਏ।
ਹਾਂਜੀ, ਇਹ ਵੀਰ ਜੀ ਮੰਨ ਲਓ ਵੀ ਇਹ ਵੀ ਉਹੀ ਚੀਜ਼ ਆ, ਇਹ ਤੀਜੇ ਸੂਏ ਨੂੰ ਮੰਨ ਲਓ ਗਾਂ ਗੱਭਣਿਆ, ਇਸ ਟਾਈਮ ਤੇ ਮੰਨ ਲਓ ਵੀ ਇਹਦੇ ਕੋਲ ਸੱਤ ਕੁ ਲੀਟਰ ਦੁੱਧ ਤਿਆਰ ਆ, ਸੱਤ ਤੋਂ ਅੱਠ ਲੀਟਰ, ਅੱਠ ਕਿਲੋ ਘਰ ਘਰ ਵਾਲਿਆਂ ਨੇ ਕਰਕੇ ਦਿੱਤੀ।
ਅੱਛਾ ਜੀ। ਹਾਂਜੀ। ਠੀਕ ਹੈ ਠੀਕ ਹੈ
ਇਹ ਮਾਲ ਵੀਰ ਜੀ ਅੱਜ ਹੀ ਮੈਂ ਖਰੀਦਿਆ ਸਾਰਾ ਹੀ।
ਠੀਕ ਹੈ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਅੱਜ ਹੀ ਖਰੀਦਿਆ, ਅੱਜ ਹੀ ਵੀਡੀਓ 'ਚ ਆਪਾਂ ਪਾ ਦੇ ਲੱਗੇ ਆ। ਤੇ ਇਹ ਮੰਨ ਲਓ ਵੀ ਇਹ ਵੀ ਵੀਰ ਜੀ ਮੈਂ ਇਹ ਵੀ ਮੱਝ ਚੋ ਕੇ ਲਿਆਇਆ ਉੱਥੋਂ, ਕਿਲੋ ਕੁ ਚੋਈ ਆ, ਇਹ ਵੀ ਕਿਲੋ ਡੇਢ ਕਿਲੋ ਚੋਈ ਆ।
ਅੱਛਾ ਜੀ।
ਮੰਨ ਲਓ ਪਾਸ ਤਾਂ ਆਪਾਂ ਕਰਨਾ ਹੁੰਦਾ ਡੰਗਰ ਉੱਥੇ।
ਠੀਕ ਹੈ ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਆਪਣੀ ਤਸੱਲੀ ਕੀਤੀ ਹੋਵੇ ਚੰਗੀ ਆ।
ਆਪਣੀ ਤਸੱਲੀ ਕੀਤੀ ਹੋਵੇ ਤੇ ਗਾਂਹ ਕਿਸੇ ਨੂੰ ਫੇਰ ਹੀ, ਹਨਾ, ਫੇਰ ਹੀ ਦਿੱਤੀ ਜਾਂਦੀ ਤਸੱਲੀ ਗਾਂਹ ਵੀ ਕਿਸੇ ਨੂੰ ਵੀ ਨਹੀਂ।
ਹਾਂਜੀ, ਤੇ ਇਹ ਵੇਖੋ ਵੀਰ ਜੀ, ਕੱਦ ਵਜਨ ਦੀ ਪੂਰੀ ਫੁੱਲ ਆ,
ਠੀਕ ਹੈ ਠੀਕ ਹੈ। ਲੋ ਬਾਈ, ਇਹ ਵੀ ਜੈਡ ਬਲੈਕ ਆ ਗਈ ਤੇ ਪਰ ਮੱਥੇ 'ਚ ਫੁੱਲ ਜ਼ਰੂਰ ਆ ਗਿਆ ਤੇ ਤੇ ਕਰੋ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਇਹ ਕੋਈ ਸ਼ੱਕ ਨਹੀਂ ਕੱਦ ਵਜਨ ਚ। ਬਾਕੀ ਥਣ ਭਾਂਡਾ ਵੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਵੀਰ ਜੀ, ਇਹਨੂੰ ਕਹਿ ਦਿੰਦੇ।
ਇਹਨੇ ਸੱਜਣ ਨੇ ਕਿੰਨਾ ਕੁ ਦਿੱਤਾ ਦੁੱਧ ਵੀਰ?
ਇਹਦੇ ਥੱਲੇ ਵੀਰ ਜੀ ਚੌਦਾਂ ਕਿਲੋ ਕਹਿੰਦੇ ਵੀ ਅਸੀਂ ਚੋਂਦੇ ਰਹੇ ਹਾਂ।
ਠੀਕ ਹੈ ਠੀਕ ਹੈ। ਲਓ ਬਾਈ ਸੱਜਣ ਨੇ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਥਣ ਥਣ ਭਾਂਡਾ ਵੇਖ ਕੇ ਲੱਗਦਾ ਹੀ ਹੈ ਵੀਰ ਜੀ ਵੀ ਚੋਂਦੇ ਰਹੇ ਆ ਤੇ
ਲਓ ਬਾਈ, ਲਾਗੇ ਤੋਂ ਚੈੱਕ ਕਰਾਵਾਂਗੇ ਤੁਹਾਨੂੰ ਤੇ ਥਣਾਂ 'ਚ ਵਿਰਲ ਵਿਰਲ ਬਹੁਤ ਹੀ ਚੰਗੀ ਆ।
ਬਹੁਤ ਚੰਗੀ ਵੀਰ ਜੀ।
ਤੇ ਕਰੋ ਜੀ ਚੈੱਕ। ਇਹ ਕਿੰਨਵੇਂ ਸੂਬੇ ਨੂੰ ਗਾਂ ਗੱਭਣਾ ਵੀਰ?
ਇਹ ਵੀਰ ਜੀ ਤੀਜੇ ਸੂਏ ਨੂੰ ਆ ਇਹ ਵੀ ਦੂਜਾ ਸੂਈ ਆ।
ਠੀਕ ਹੈ ਠੀਕ ਹੈ। ਲਓ ਬਾਈ, ਇਹ ਵੀ ਤੀਜੇ ਸੂਬੇ ਨੂੰ ਗਾਂ ਗੱਭਣੀ ਆ ਤੇ ਥਣ ਥੁਣ ਇਹਨੂੰ ਬਹੁਤ ਚੰਗਾ ਲੱਗਾ ਵਾ। ਤੇ ਦੂਜੀ ਸਾਈਡ ਤੋਂ ਆਪਾਂ ਜ਼ਰੂਰ ਇੱਕ ਨਾ ਤੁਹਾਨੂੰ ਦਰਸ਼ਨ ਕਰਾਉਂਦੇ ਥਣਾਂ ਥੁਣਾਂ ਦੇ, ਬਹੁਤ ਹੀ ਜ਼ਿਆਦਾ ਚੰਗਾ
ਇਹ ਵੀ ਇਹ ਵੀ ਵੀਰ ਜੀ ਉੱਥੇ ਮੰਨ
ਪੂਛ ਫੜੀ ਮਾੜੀ ਜੀ।
ਹੈ।
ਲਓ ਵੀ ਸਾਢੇ ਕੁ ਪੰਜਾਂ ਛੇ ਮਹੀਨਿਆਂ ਦੇ ਲਾਗੇ ਬੰਨੇ ਹੈਗੀ ਜੇ, ਚੈੱਕ ਪਾਸ ਆ।
ਪੂਛ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਦਿਖਾਓ।
ਥਣ ਥੁਣ ਤੇ ਬਹੁਤ ਸੋਹਣਾ ਲੱਗਿਆ ਵੀਰ ਜੀ।
ਲਓ ਬਾਈ ਜੀ, ਬਹੁਤ ਜ਼ਿਆਦਾ ਵਿਰਲ ਤੇ ਲੱਗਾ ਜੇ ਥਣ, ਤੇ ਥਣ ਵੀ ਬਹੁਤ ਐਨ ਮੋਟਾ ਲੱਗਾ ਵਾ।
ਥਣ ਤੇ ਐ ਜਿਸ ਤਰ੍ਹਾਂ ਵੀਰ ਜੀ ਪੀੜੀਆਂ ਪੀੜੀ ਨੂੰ ਪਾਵੇ ਲੱਗੇ ਹੁੰਦੇ ਚਾਰੇ ਨੁੱਕਰਾਂ ਤੇ ਐ ਬਰਾਬਰ ਬਿਲਕੁਲ ਤੇ।
ਹਾਂਜੀ ਹਾਂਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਬਾਈ ਇਹਦਾ ਹਰ?
ਮੁੱਲ ਵੀਰ ਜੀ ਕਰਾਉਣ ਨੂੰ ਇਹਨੂੰ ਪਝੱਤਰ ਕਹਿ ਦਈਏ, ਪਝੱਤਰ ਦੀ ਵਿਕ ਜਾਣੀ ਜੇ, ਪਰ ਆਪਾਂ ਤੁਹਾਨੂੰ ਪਤਾ ਜਾਇਜ਼ ਵਾਲੇ ਪਾਸੇ ਆ ਜਾਣਾ ਤੇ ਛੋਟ ਵਾਲੇ ਪਾਸੇ ਹੀ ਬਿਲਕੁਲ।
ਅੱਛਾ ਜੀ। ਹਾਂਜੀ ਹਾਂਜੀ।
ਇਹ ਵੀਰ ਜੀ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈਏ, ਇਹ ਦੇ ਦਈਏ ਬਾਹਠ ਹਜ਼ਾਰ ਜੀ, ਦੋ ਸੌ ਰੁਪਈਆ ਛੋਟ ਬਾਹਠ ਦੀ ਦੇ ਦਈਏ, ਦੋ ਸੌ ਰੁਪਈਆ ਛੋਟ।
ਬਾਹਰ ਦੀ ਹੈਗੀ ਕੋਈ ਗੁੰਜਾਇਸ਼?
ਨਹੀਂ, ਗੁੰਜਾਇਸ਼ ਨਹੀਂ ਜੇ ਹੈਗੀ ਬਿਲਕੁਲ, ਨਾਪ ਤੋਲ ਕੇ ਮੰਨ ਲਓ ਵੀ ਲਾਇਆ ਜੇ ਇਹਦਾ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਹਠ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ।
ਦੋ ਸੌ ਰੁਪਈਆ ਛੋਟ ਕਰ ਦਈਏ,
ਤੇ ਬਿਲਕੁਲ ਤੁਹਾਨੂੰ ਪਤਾ ਹੀ ਸਾਰੇ ਵੀਰ ਭਰਾ ਜਿਹੜੇ ਵੇਖਦੇ ਆ ਸ਼ੇਰੇ ਵੀਰ ਦੀਆਂ ਵੀਡੀਓ ਵੀ।
ਪੂਰੇ ਸੱਠ ਦੀ ਵੀਰ ਜੀ ਦੇ ਦਾਂਗੇ।
ਲਓ ਬਾਈ ਜੀ, ਪੂਰੇ ਸੱਠ ਦੀ ਬਾਈ ਨੇ ਕਰਤੀ ਜੇ।
ਸੱਠ ਚੋਂ ਸੱਠ ਚੋਂ ਦੋ ਸੌ ਰੁਪਈਆ ਛੋਟ, ਹੁਣ ਨਾ ਕੋਈ ਵੀਰ ਭਰਾ ਘਟਾਉਣ ਵਾਲਾ ਫੋਨ ਨਾ ਲਾਵੇ।
ਠੀਕ ਹੈ ਠੀਕ ਹੈ ਜੀ। ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ।
ਹਾਂਜੀ, ਨਿੱਕੀ ਜੀ ਕਮਾਈ ਰੱਖ ਕੇ ਵੀਰ ਜੀ ਵੀਡੀਓ ਪਾਤੀ ਜੀ ਆਪਾਂ ਮਈ।
ਠੀਕ ਹੈ ਠੀਕ ਹੈ ਜੀ। ਤੇ ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਹੈਗੀ ਜੇ ਮੰਨ ਲਓ ਵੀ ਕੋਈ ਦੂਜਾ ਲਾ ਲੇ ਜਾਂ ਤੀਜਾ ਲਾ ਲੇ, ਹੈਗੀ ਦੂਜੇ ਸੂਈ ਆ ਤੇ ਬਿਲਕੁਲ ਤਾਜੀ ਸੂਈ, ਨਾੜੂ ਤੇ ਬੱਚਾ ਵਾ।
ਹਾਂਜੀ।
ਇਹਦੇ ਕੋਲ ਵੀਰ ਜੀ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਤਿਆਰ ਹੋਊਗਾ। ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਅੱਛਾ ਜੀ।
ਥਣ ਭਾਂਡਾ ਬਹੁਤ ਸੋਹਣਾ।
ਠੀਕ ਹੈ ਠੀਕ ਹੈ ਜੀ।
ਇਹ ਵੀ ਵੀਰ ਜੀ ਮੈਂ ਉੱਥੇ ਢਾਈ ਢਾਈ ਕਿਲੋ ਚੋਈ, ਮੰਨ ਲਓ ਦੋ ਢਾਈ ਕਿਲੋ।
ਅੱਛਾ ਜੀ।
ਹਾਂਜੀ, ਤੇ ਬਾਕੀ ਇਹਦੇ ਥੱਲੇ ਹੀ ਆ, ਇਹ ਵੀ ਅੱਜ ਹੀ ਆਈ ਆ।
ਠੀਕ ਹੈ ਠੀਕ ਹੈ। ਲਓ ਬਾਈ, ਇਹ ਬਿਲਕੁਲ ਜਿਹੜੀ ਤਾਜੀ ਸੂਈ ਆ। ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਮੰਨ ਲਓ ਤਕਰੀਬਨ ਕੋਈ ਹਜੇ ਛੇਵਾਂ ਸੱਤਵਾਂ ਦਿਨ ਹੋਊਗਾ ਜੇ।
ਠੀਕ ਹੈ ਠੀਕ ਹੈ। ਲਓ ਬਾਈ ਛੇ ਸੱਤ।
ਹਾਂਜੀ, ਅਜੇ ਕੋਈ ਦੁੱਧ ਲਾ ਲੇ, ਬੌਲਾ ਲਾ ਲੇ, ਮੰਨ ਲਓ ਵੀ ਇੰਨਾ ਤਿਆਰ ਆ।
ਠੀਕ ਹੈ ਠੀਕ ਹੈ ਜੀ।
ਬਾਕੀ ਥਣ ਤੁਹਾਡਾ ਚਵਾਈ ਚੁਈ ਬਹੁਤ ਸੋਹਣੀ ਆ।
ਇਹ ਦੂਜਾ ਸੂਆ ਸੂਈ ਜੇ? ਦੂਜਾ ਸੂਆ ਸੂਈ।
ਹਾਂਜੀ, ਦੂਜਾ ਸੂਆ।
ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਜੇ ਤੇ ਕੱਦ ਕਾਠ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ।
ਦੂਜੇ ਬੰਦੇ ਨੂੰ ਘੁਮਾਇਆ ਕਰ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹਨੇ ਵੀਰ ਜੀ ਮੇਰੇ ਖਿਆਲ ਨਾਲ ਬਾਰਾਂ ਤੇਰਾਂ ਕਿਲੋ, ਬਾਰਾਂ ਕਿਲੋ ਦੇ ਤਾਂ ਲਾਗੇ ਬੰਨੇ ਹੁਣ ਚੱਲਣ ਡਈ ਆ, ਗਿਆਰਾਂ ਤੋਂ ਬਾਹਰ ਆ ਦੁੱਧ, ਕੋਈ ਤੇਰਾਂ ਤੇ ਕੱਢੂਗੀ ਨਾ, ਤੇਰਾਂ ਚੌਦਾਂ ਨਹੀਂ ਤੇ ਕਿਲੋ ਖੰਡ ਦਾ ਹੋਰ ਫਰਕ ਪਾ ਜਾਣਾ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ, ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੀ ਏ ਤੇ ਤੇਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਜਵਾਕ ਕੀ ਆ ਗਿਆ ਪਿੱਛੇ ਦੇ?
ਹਾਂਜੀ, ਜਵਾਕ ਵੀਰ ਜੀ ਮੇਲ ਕਾਫ ਜੇ, ਬਿਲਕੁਲ ਤਾਜੀ ਸੂਈ ਹੈ।
ਠੀਕ ਹੈ ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੇ ਇਹਦੇ ਪਿੱਛੇ ਤੇ ਮੇਲ ਵੀ ਚੰਗੇ ਸੀਮਨ ਦਾ, ਜੈਡ ਬਲੈਕ ਆ ਗਿਆ। ਕਰੋ ਜੀ ਚੈੱਕ ਲੱਗ ਗਿਆ ਤਾਂ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ,
ਤੇ ਕੀ ਮੁੱਲ ਕਰਨਾ ਬਈ ਇਹਦਾ ਫਿਰ?
ਮੁੱਲ ਵੀਰ ਜੀ ਵੇਖੋ, ਇਹੋ ਜਿਹੀਆਂ ਝੋਟੀਆਂ ਜਿਹੜੀਆਂ ਸੂਈਆਂ ਸਵਾਈਆਂ ਲੱਖੋਂ ਬਾਹਰ ਹੀ ਹੁਣ ਮਿਲਦੀਆਂ ਜੇ।
ਹਾਂਜੀ
ਸਮਾਂ ਬੜਾ ਉਲਟ ਜਿਹਾ ਚੱਲਣ ਦਿਆ ਵਾ ਤੇ ਬਾਹਰੋਂ ਮਾਲ ਸੂਇਆ ਤੇ ਬਹੁਤ ਹੀ ਜ਼ਿਆਦਾ ਘੱਟ ਲੱਭਣ ਦਿਆ ਨਾ।
ਹਾਂਜੀ ਹਾਂਜੀ, ਹੁਣ ਸੂਆ ਘਟ ਗਿਆ ਨਾ ਅੱਗੇ ਨੂੰ।
ਹਾਂਜੀ, ਜਾਂ ਤੇ ਆਪਾਂ ਨੂੰ ਕੱਚੀਆਂ ਲੱਭਣ ਦੀਆਂ ਵੀਹ ਵੀਹ ਦਿਨ ਤੇ ਜਾਂ ਮਹੀਨਾ ਮਹੀਨਾ, ਤੇ ਸੂਇਆ ਸਵਾਇਆ ਡੰਗਰ ਬੜਾ ਜ਼ਿਆਦਾ ਘੱਟ ਲੱਭਦਾ ਜੇ।
ਅੱਛਾ ਜੀ।
ਬੜਾ ਫਿਰੀਦਾ ਵਾ, ਆਪਣੀ ਵੱਲੋਂ ਕੋਸ਼ਿਸ਼ ਕਰੀਦੀ ਵੀ ਤਾਜ਼ਾ ਸੂਇਆ ਡੰਗਰ ਲਈਏ, ਪਰ ਮਿਲਦਾ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਇੱਕ ਦਸ ਕਰਾ ਲਓ, ਪੰਜ ਕਰਾ ਲਓ, ਲਾਸਟ ਹਾਂ ਨਾ ਜਿਹੜੀ ਆ ਨਾ ਪਚਾਨਵੇਂ ਹਜ਼ਾਰ ਦੀ ਝੋਟੀ ਦੇਣੀ ਆ, ਦੋ ਸੌ ਰੁਪਈਆ ਛੋਟ ਕਰਨੀ ਆ,
ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ, ਪਚਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਸੱਜਰ ਸੂਈ ਆ ਤੇ ਤੇਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਦੋ ਸੌ ਰੁਪਈਆ ਛੋਟ। ਹਾਂਜੀ,
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸੋ ਬਾਈ ਇਹਦੇ ਬਾਰੇ।
ਚੌਥੇ ਨੰਬਰ ਤੇ ਵੀਰ ਜੀ ਇੱਕ ਹਿਸਾਬ ਨਾਲ ਨਗੀਨਾ ਹੀ ਜੇ, ਤਿਆਰ ਹੋਈ ਝੋਟੀ, ਜਿੱਦਣ ਮਰਜ਼ੀ ਕੋਈ ਵੀਰ ਭਰਾ ਨਾ, ਜ਼ਿਆਦਾ ਨਹੀਂ ਮੈਂ ਕਹਿੰਦਾ, ਇੱਕ ਵੀਹ ਦੀ ਵੀਰ ਜੀ ਝੋਟੀ ਵਿਕਦੀ ਆ, ਜਿੱਥੇ ਮਰਜ਼ੀ ਕੋਈ ਖਿਲਾਰ ਕੇ ਵੇਚ ਲੇ।
ਅੱਛਾ ਜੀ।
ਇਸ ਟਾਈਮ ਤੇ ਵੀਰ ਜੀ ਸਾਢੇ ਅੱਠਾਂ ਮਹੀਨਿਆਂ ਦੀ ਗੱਭਣ, ਨੌਵਾਂ ਮੰਨ ਲਓ ਚੱਲਦਾ ਪਿਆ ਵਾ, ਸਿਰਫ ਰਹਿ ਗਿਆ ਮਗਰ ਡੇਢ ਮਹੀਨਾ ਸੂਣ ਚ।
ਅੱਛਾ ਜੀ। ਹਾਂਜੀ ਹਾਂਜੀ। ਲਓ ਜੀ, ਦੁੱਧੋਂ ਡਰਾਈ ਜੇ।
ਤੇ ਅਗਲੇ ਦੀ ਸਾਂਭ ਸਾਰੀ ਛੱਡ ਕੇ ਆਪਾਂ ਦਵਾਂਗੇ, ਬੜੇ ਵੱਡੇ ਕੱਦ ਵਜਨ ਵਾਲੀ ਝੋਟੀ ਆ ਜਿਹਨੂੰ ਕਹਿ ਦਿੰਦੇ ਆਪਾਂ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਇਹ ਵੀ ਜੈਡ ਬਲੈਕ ਆ ਗਈ ਆ, ਪੂਛ ਤੱਕ ਵਾਲ ਇਹਦੇ ਜਿਹੜੇ ਕਾਲੇ ਆ।
ਇਹ ਉਧਰ ਦੀ ਵੀਰ ਜੀ, ਇੱਧਰ ਦੀ ਆਪਣੀ ਹਰਿਆਣੇ ਦੀ ਝੋਟੀ ਆ। ਤੇ ਦੁੱਧ ਵੀ ਇਹਨੇ ਚੰਗਾ ਭਰਿਆ ਪਹਿਲੇ ਸੂਏ, ਦੂਜੇ ਸੂਏ ਨੂੰ ਗਾਂ ਗੱਭਣਿਆ।
ਠੀਕ ਹੈ ਠੀਕ ਹੈ। ਅੱਛਾ ਜੀ।
ਪਹਿਲੇ ਸੂਏ ਮੰਨ ਲਓ ਬਾਰਾਂ ਤੇਰਾਂ ਕਿਲੋ ਤੇ ਚੱਲੀ ਆ ਝੋਟੀ, ਐਰਕੀ ਤੇ ਮੰਨ ਲਓ ਵੀ ਚੌਦਾਂ ਵੀ ਕਰ ਸਕਦੀ, ਪੰਦਰਾਂ ਵੀ ਕਰ ਸਕਦੀ, ਪਰ ਕੱਦ ਵਜਨ ਦੀ ਬੜੀ ਵੱਡੀ ਆ।
ਠੀਕ ਹੈ ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਇਹਨੇ ਕੱਢਿਆ ਵਾ ਤੇ ਥਣ ਥੁਣ ਬਹੁਤ ਹੀ ਇਹਦਾ ਵੀ ਚੰਗਾ ਲੱਗਾ। ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ, ਹਾਂ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਮੈਂ ਨਾ ਬੰਦੇ ਦੇ ਸਿਰ ਜਿੱਡੀ ਉੱਚੀ ਵੀਰ ਜੀ ਝੋਟੀ ਦੇ।
ਤੇ ਕਰੋ ਜੀ ਲਾਗੇ ਤੋਂ ਥਣ ਥੁਣ ਬਹੁਤ ਹੀ ਇਹਦਾ ਵੀ ਵਿਰਲ ਤੇ ਲੱਗਾ ਵਾ। ਸਾਢੇ ਅੱਠ ਮਹੀਨਿਆਂ ਦੀ ਬਾਈ।
ਹਾਂਜੀ, ਨੌਵਾਂ ਮੰਨ ਲਓ ਜਾਣਦੇ ਆ ਕੇ।
ਠੀਕ ਹੈ ਠੀਕ ਹੈ। ਲਓ ਵੀ। ਅੱਛਾ ਅੱਛਾ, ਠੀਕ ਹੈ ਠੀਕ ਹੈ। ਮਹੀਨਾ ਕੀ ਰਹਿ ਗਿਆ ਵੇ।
ਹਾਂਜੀ, ਇਹਦਾ ਵੀਰ ਜੀ ਹੋ ਜਾਣਾ ਜੇ ਬਾਈ ਤਰੀਕ ਨੂੰ ਇਹਦਾ ਨੌ ਮੰਨ ਲਓ ਵੀ ਦਸਵਾਂ ਚਾਲੂ ਹੋ ਜਾਣਾ ਜੀ ਆ ਅਗਲੇ ਦੀ ਬਾਈ ਤੋਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਤੇ ਇਹਦਾ ਕੀ ਕਰਨਾ ਫਿਰ ਮੁੱਲ ਬਾਈ?
ਮੁੱਲ ਵੀਰ ਜੀ ਦੇ ਦਈਏ ਲੱਖ ਕੁ ਰੁਪਈਏ ਦੀ, ਵੀਹ ਹਜ਼ਾਰ ਰੁਪਇਆ ਛੱਡ ਦਈਏ ਸਾਂਭਦਾ ਕੇ।
ਕਰ ਦਈਏ ਹੋਰ ਥੋੜਾ ਜਿਹਾ ਜਾਇਜ਼, ਹੋਰ ਕਰ ਦਈਏ ਮਾਨਤਾਨ।
ਹਾਂਜੀ, ਜਾਇਜ਼ ਹੀ ਕਰ ਦਈਏ।
ਵੀਰ ਜੀ, ਮੁੱਲ ਕਰਾਉਣ ਨੂੰ ਜੋ ਮਰਜ਼ੀ ਝੋਟੀ ਜਿੰਨੇ ਦੀ ਕਵਾਂ ਮੈਂ ਓਨੇ ਦੀ ਵੇਚ ਸਕਦਾ।
ਹਾਂਜੀ।
ਸਹੀ ਆ, ਭਾਅ ਨਾ ਮਿਲੀ ਆ ਤੇ ਭਾਅ ਨਾ ਕਿਸੇ ਵੀਰ ਭਰਾ ਨੂੰ ਦੇ ਦੇਣੀ, ਆਪੇ ਕੋਈ ਅਗਲੇ ਅਗਲਾ ਸਾਂਭ ਕਰੂਗਾ ਤੇ ਰੁਪਈਏ ਚੰਗੇ ਵਟੂਗਾ।
ਹਾਂਜੀ ਹਾਂਜੀ ਹਾਂਜੀ।
ਸਹੀ ਆ। ਇਹ ਵੀਰ ਜੀ ਹਾਂ ਨਾ ਹੀ ਜਿਹੜੀ ਆ ਨਾ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਮੈਂ ਕਰਦਾ, ਮੈਂ ਪਚਾਸੀ ਦੀ ਵੇਚ ਸਕਦਾ, ਅੱਸੀ ਦੀ ਵੇਚ ਸਕਦਾ, ਪਝੱਤਰ ਹਜ਼ਾਰ ਚ ਦੋ ਸੌ ਰੁਪਈਆ ਛੋੜ ਕਰਨੀ ਜੇ ਬਸ।
ਅੱਛਾ ਜੀ। ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਵਾ ਤੇ ਡੇਢ ਮਹੀਨਾ ਜਿਹੜਾ ਵੀਰ ਭਰਾ ਸਾਂਭ ਲੂਗਾ ਤੇ ਪੈਸੇ ਚੰਗੇ ਵੱਟ ਲੂਗਾ।
ਪੂਰੇ ਫੁੱਲ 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 ਵੀਰ ਜੀ। ਕੱਦ ਵੇਖੋ ਵੀਰ ਜੀ, ਮੈਂ ਨਾ ਛੇ ਫੁੱਟ ਹਾਈਟ ਕਿੱਥੇ ਜਾਂਦੀ, ਮੇਰੇ ਮੋਢੇ ਤੇ ਜਾਂਦੀ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਦੀ ਬਹੁਤ ਹੀ ਚੰਗੀ ਆ ਤੇ ਆਜੋ ਐਂਡ ਤੇ ਇੱਕ ਹੋਰ।
ਇਹ ਸਿਰ ਤੇ ਜਾਂਦੀ।
ਨਹੀਂ, ਇਹ ਵੀਰ ਜੀ ਆਪਾਂ ਸਾਂਭ ਕੇ ਅੱਗੇ ਇੱਕ ਮੈਂ ਸਾਂਭਣ ਦਿਆਂ ਹਾਂ ਝੋਟੀ ਤੇ ਵੀਰ ਭਰਾ ਕਹਿੰਦੇ ਵੀ ਉਹਦੀ ਮੈਨੂੰ ਸਾਨੂੰ ਵੀਡੀਓ ਘੱਲ ਦੇ, ਉਹਦੀ ਵੀਡੀਓ ਘੱਲ ਜਿਹੜੀ ਸਾਂਭਣ ਦਾ ਜੇ।
ਅੱਛਾ ਜੀ। ਅੱਛਾ ਜੀ।
ਉਹ ਫਿਰ ਕੋਈ ਵੀਰ ਭਰਾ ਜਿੱਦ ਕਰਕੇ ਲੈ ਗਿਆ।
ਠੀਕ ਹੈ, ਠੀਕ ਹੈ ਜੀ।
ਇਹ ਉਹਦੇ ਨਾਲੋਂ ਵੱਡਾ ਨਗੀਨਾ ਲਿਆਂਦਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੂਰੇ ਤਗੜੇ ਕੱਦ।
ਇਹਨੇ ਵੀਰ ਜੀ ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਵਾ ਤੇ ਦੂਜਾ ਸੂਏ ਨੂੰ ਹੁਣ ਗੱਭਣ ਆ, ਮੰਨ ਲਓ ਵੀ ਤਿਆਰ ਆ ਦਸ ਪੰਦਰਾਂ ਦਿਨਾਂ ਤੱਕ ਆਪਾਂ ਪਾਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਐ ਵੇਖੋ ਤੁਸੀਂ ਕੀ ਚੀਜ਼ ਹੈ, ਇੱਧਰ ਦੇਖੋ,
ਠੀਕ ਹੈ, ਠੀਕ ਹੈ। ਤਿਆਰ ਕਰਕੇ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੂਰੇ ਕੱਦ ਸਿਰ ਜਿੱਡੇ ਹੀ ਕੱਦ ਆ ਦਾ ਇਹਦਾ।
ਖੋਲਣੀ ਨਹੀਂ, ਰਹਿਣ ਦੇ ਨਿਰਮਲ।
ਵਿਖਾ ਦੇ ਮਾੜੀ ਜਿਹੀ ਇੱਥੋਂ ਘੁਮਾ ਕੇ ਜੇ ਵਿਖਾਉਣੀ ਹੈ।
ਹੈਂ।
ਪਰ ਹੈ ਵੀਰ ਜੀ ਨਗੀਨਾ ਹੀ ਜਿਹਨੂੰ ਕਹਿ ਦਿੰਦੇ ਆਗੇ।
ਲਓ ਬਾਈ ਜੀ, ਕਰੋ ਚੈੱਕ ਤੁਸੀਂ ਫੇਸ ਕੁਆਲਿਟੀ, ਜੈਡ ਬਲੈਕ ਆ ਤੇ ਐਨ ਹਾਥੀ ਜਿੱਡੀ ਮੱਝ ਆ।
ਦੂਜੇ ਸੂਏ ਜੀ। ਪਹਿਲਣ ਨੇ ਵੀਰ ਜੀ, ਪਹਿਲਣ ਨੇ ਚੌਦਾਂ ਕਿਲੋ ਦੁੱਧ ਭਰਿਆ ਯਾਰ, ਕੀ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਦੀ ਉਮੀਦ ਆ ਆਪਾਂ ਨੂੰ।
ਅੱਛਾ ਜੀ।
ਹਾਂਜੀ, ਤੇ ਪਾਵਾਂਗੇ ਆਪਾਂ ਇਹਦੇ ਕਰਾਵਾਂਗੇ ਦਰਸ਼ਨ।
ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਕੱਢੂਗੀ ਇਹ ਤੇ ਬਾਕੀ ਕੱਦ ਕੁੱਦ ਬਹੁਤ ਹੀ ਤਗੜਾ ਵਾ।
ਨੁਗਰੀ ਘੋੜੀ ਹੈਗੇ, ਝੋਟੀ ਕਾਹਦੀ ਹੈ।
ਲਓ ਬਾਈ ਜੀ, ਕਰੋ। ਤੇ ਦਿਨ ਕਿੰਨੇ ਖੜਦੀ ਇਹਦੇ?
ਇਹਨੇ ਵੀਰ ਜੀ ਪੰਦਰਾਂ ਕੁ ਦਿਨਾਂ ਚ ਮੰਨ ਲਓ ਵੀ ਪੂਰੀ ਤਿਆਰ ਆ।
ਅੱਛਾ ਜੀ।
ਹਾਂਜੀ, ਲਾਈ ਪਈ ਇਧਰ ਲੱਥੀ ਹੈ ਤੇ ਤਿੰਨ ਚਾਰ ਕਿਲੋ ਤੇ ਲੱਥ ਹੀ ਇਹਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹਦਾ ਤੇ ਫਿਰ ਮੁੱਲ ਮੱਲ ਫਿਰ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ, ਕਿਉਂਕਿ ਥੋੜੀ ਭਾਰੇ ਰਕਮ ਦੀ ਹੈ।
ਅੱਛਾ ਜੀ।
ਆਪ ਵੀ ਦਲੇਰੀ ਕਰਕੇ ਲਿਆਂਦੀ ਆ ਤੇ ਅਗਲੇ ਨੂੰ ਵੀ ਦਲੇਰੀ ਕਰਕੇ ਲੈਣੀ ਪੈਣੀ ਹੈ।
ਠੀਕ ਹੈ, ਠੀਕ ਹੈ। ਨਹੀਂ, ਇਹ ਤਾਂ ਗੱਲ ਸਹੀ ਆ ਬਾਈ।
ਇਹ ਜਿਹਨੂੰ ਕਿਸੇ ਨੂੰ ਬਰੀਡ ਦਾ ਪਤਾ ਤੇ ਜਿਹਨੂੰ ਸ਼ੌਂਕ ਆ ਨਾ, ਇਹ ਉਹਨੇ ਵੀਰ ਭਰਾ ਨੇ ਖਰੀਦਣੀ ਕਿਸੇ ਨੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ, ਪਿਓਰ ਮੋਹਰਾ ਨਸਲ ਦੀ ਇਹ ਵੀ ਆ ਗਈ ਆ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ ਇਹਦਾ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਊਗੇ ਤੇ ਬਾਈ ਨਾਲ ਕਰ ਸਕਦੇ ਤੁਸੀਂ ਸੰਪਰਕ।
ਇਹ ਵੀਰ ਜੀ ਇੰਨੀ ਠੰਡੀ ਧੀਰੀ ਆ ਨਾ, ਜਿੱਥੇ ਮਰਜ਼ੀ ਰੱਸਾ ਛੱਡ ਕੇ ਮੰਨ ਲਓ ਵੀ ਇਧਰ ਕੋਈ ਜੱਫੀਆਂ ਪਾਈ ਜਾਵੇ, ਨਿਆਣਾ ਸਿਆਣਾ ਐ ਪ੍ਰੇਮ ਜੇ ਨਾਲ ਮੰਨ ਲਓ ਖਲੋ ਜਾਂਦੀ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।
ਮੈਂ ਇੰਨਾ ਠੰਡਾ ਧੀਰਾ ਡੰਗਰ ਵੇਖਿਆ ਨਹੀਂ ਕਦੀ।